ਇੱਕ ਮਿੰਟ ਵੀ ਹੈਗਾ ਨਾ ਤਾਂ ਆਹ ਵੀਡੀਓ ਜ਼ਰੂਰ ਦੇਖੋ ਯਾਰ ਜੇ ਵੀਡੀਓ ਦੇਖ ਕੇ ਤੁਹਾਡਾ ਰੋਣਾ ਨਾ ਆਇਆ ਨਾ ਤਾਂ ਤੁਸੀਂ ਕਹੋ ਵੀ ਹਾਂ ਵੀਡੀਓ ਨੂੰ ਗੌਰ ਨਾਲ ਸੁਣਿਓ ਯਾਰ ਬੇਬੇ ਦੀ ਇੱਕ ਇੱਕ ਗੱਲ ਸੁਣਿਓ ਅਸੀਂ ਪੁਰਾਣੇ ਸਮੇਂ ਨੂੰ ਬੜੀਆ ਮੰਨਦੇ ਅੱਛਾ ਜੀ ਸਾਰੀ ਗੜੀ ਮੰਲੇ ਦਾ ਪਿੰਡ ਦਾ ਮੋਹ ਪਿਆਰ ਹੁੰਦਾ ਅੱਛਾ ਜੀ ਕੁੜੀਆਂ ਇਕੱਠੀਆਂ ਆਸਦੀਆਂ ਖੇਡਦੀਆਂ ਟੀਆਂ ਲਾਉਂਦੀਆਂ ਠੀਕ ਹੈ ਜੀ ਤੇ ਹੁਣ ਮਾ ਪੰਨ ਲੇਖ ਕੇ ਵੀ ਬਹੁਤ ਖਰਾ ਅੱਛਾ ਜੀ ਮੋਂ ਨਾ ਕੋਈ ਕਿਸੇ ਨੂੰ ਬੁਲਾ ਦੇ ਨਾ ਸੇਨ ਖੇਡੇ ਮਮਈਆਂ ਦੀ ਮੜੀ ਅੱਛਾ ਸਹੀ ਗੱਲ ਹੈ ਮਮਈਆਂ ਨੇ ਬਹੁਤ ਖਰਾਬ ਕੰਮ ਕਰਤਾ ਕੁੜੀਆਂ ਮੈਂ ਹਾਂਜੀ ਕਿਸੇ ਨਾਲ ਗੱਲ ਨਹੀਂ ਕਰਦੇ ਕਿਸੇ ਨਾਲ ਪਿਆਰ ਨਹੀਂ ਕਰਦੇ ਰਲ ਕੇ ਬੈਠਦੇ ਹਾਂਜੀ ਬਸ ਉਹ ਪਾਸੇ ਕੋ ਨਿਆ ਦੇ ਲੈ ਕੇ ਉਂਗਲਾ ਮਾਰੀ ਨਾਲੇ ਕਹਿੰਦੇ ਮੋਬਾਈਲ ਨਾਲ ਤਾਂ ਬਦਲਾਅ ਬਹੁਤ ਆ ਗਿਆ ਜੀ ਤਰੱਕੀ ਬਹੁਤ ਹੋ ਗਈ ਜੀ ਤਰੱਕੀ ਕਿਹੜੀ ਹੋ ਗਈ ਮੋਬਾਈਲ ਨੇ ਤਾਂ ਦੁਨੀਆ ਗਾਲਤੀ ਹਾਂਜੀ ਕਿਸੇ ਦਾ ਮੋਹ ਪਿਆਰੀ ਨਹੀਂ ਛੱਡਿਆ ਪਰਵਾਰਾਂ ਦਾ ਹਾਂਜੀ ਉਹਦਾ ਬੜਾ ਚਾਵੰਦਾ ਕੱਠੇ ਬੈਂਦੇ ਕੁੜੀ ਆਉਂਦੀ ਚਾ ਚੜਦਾ ਹਾਂਜੀ ਤਾਇਆ ਚਾਚਾ ਤੋਂ ਕੁੜੀਆਂ ਬਹੁਤ ਡਰਦਿੰਗ ਹਾਂਜੀ ਤੇ ਹੁਣ ਤਾਂ ਨਿਕਿਆ ਨਿਕੀਆਂ ਮਾਪੇ ਉਹ ਤੋਂ ਨਹੀਂ ਡਰਦਿੰਗ ਹਾਂ ਉਹ ਦਿਨ ਜਦੋਂ ਮਮਾ ਮੈਨੂੰ ਨਵਕੜਾ ਹੂੰ ਸਹੀ ਗੱਲ ਉਹ ਬਹੁਤ ਮੋਹ ਪਿਆਰ ਸੀ ਹਾਂਜੀ ਇਹ ਬਾਈ ਇਹ ਹੁਣ ਤਾਂ ਕੋਈ ਪਿਆਰ ਨਹੀਂ ਕਿਸੇ ਦਾ ਕੋਈ ਮਿਲਦਾ ਨਹੀਂ ਆ ਮਮਾ ਐਲ ਦੀ ਉਂਗਲਾਈ ਨਹੀਂ ਘੜਦੀ ਹਾਂ ਸੱਚ ਜਾਣਿਓ ਬਾਈ ਬੇਬੇ ਦੀ ਇਸ ਦਰਦ ਪਰ ਹੀ ਆਵਾਜ਼ ਨੇ ਯਾਰ ਇੱਕ ਵਾਰ ਤਾਂ ਕਾਲ ਜੀ ਛਿਰ ਕੇ ਰੱਖਤਾ